ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਰਤੀ ਇਨਸਾਨ ਦੀ ਗੱਲ ਕਰ ਰਹੇ ਹਾਂ, ਜਿਹੜਾ ਮਿਹਨਤ ਕਰਕੇ ਰੋਟੀ ਖਾਣ ਵਾਲਾ, ਆਪਣੇ ਬੱਚੇ ਪਾਲਣ ਵਾਲਾ। ਤੇ ਕੋਈ ਅਫਸਰ ਸੀਗਾ, ਉਹਨੇ ਮੋਚੀ ਦੇ ਕੋਲੋਂ ਆਪਣੇ ਪੈਰਾਂ ਵਿੱਚ ਪਾਈ ਹੋਈ ਜੁੱਤੀ ਦੇ ਤੋਪਾ ਲਵਾਇਆ, ਗੰਢਾਈ ਕਹਿ ਲਈਏ। ਤੇ ਜਦੋਂ ਮੋਚੀ ਨੇ ਜੁੱਤੀ ਗੰਢ ਕੇ ਉਹਨੂੰ ਫੜਾ ਦਿੱਤੀ, ਤਾਂ ਉਹਨੇ ਉਸ ਵਕਤ 2 ਰੁਪਈਏ ਮੰਗੇ ਮੋਚੀ ਨੇ। ਤੇ ਜਦੋਂ 2 ਰੁਪਈਏ ਮੰਗੇ, ਉਹ ਬੱਚਾ ਅਫਸਰ ਦਾ ਨਾਲ ਬੈਠਾ ਸੀ ਗੱਡੀ ਵਿੱਚ, ਉਹਨੇ ਦੇਖਿਆ। ਹਾਲਾਂਕਿ ਜਦੋਂ ਇਹ ਸੁਣੋਗੇ ਨਾ ਤੁਸੀਂ, ਇਹ ਕਹਿਣਾ ਵੀ ਗੱਡੀ ਵਿੱਚ ਬੈਠਾ ਹੋਇਆ ਅਫਸਰ ਜੁੱਤੀ ਗੰਢਾਊਗਾ। ਇਹ ਮੈਂ ਸਾਖੀ ਬਣਾ ਰਿਹਾ, ਮੌਕੇ ਤੇ ਘੜ ਰਿਹਾ ਇਸ ਵਕਤ। ਇਹ ਸੱਚ ਨਹੀਂ ਹੁੰਦੀਆਂ ਸਾਖੀਆਂ ਜਿਹੜੀਆਂ ਸੁਣਾਈਆਂ ਜਾਂਦੀਆਂ, ਸਮਝਣ ਲਈ ਬਹੁਤ ਕੁਝ ਹੁੰਦਾ ਹੈ। ਤੇ ਉਹ ਬੱਚੇ ਨੇ ਦੇਖ ਲਿਆ ਉਸ ਵਕਤ, ਤੇ ਉਹਦਾ ਜਿਹੜਾ ਫਾਦਰ ਸੀ, ਜਿਹੜਾ ਅਫਸਰ ਜੁੱਤੀ ਗੰਢਾਉਣ ਵਾਲਾ, ਉਹ ਘਰੇ ਜਾ ਕੇ ਕਹਿੰਦਾ, "ਬੇਟਾ, ਤੂੰ ਕੀ ਬਣੇਗਾ?" ਉਹ ਬੱਚਾ ਕਹਿੰਦਾ, "ਮੈਂ ਮਿਹਨਤ ਕਰਾਂਗਾ, ਮੈਂ ਮੋਚੀ ਬਣਾਂਗਾ।" ਜਿਵੇਂ ਕਹਿੰਦਾ, ਤੁਸੀਂ ਜੁੱਤੀ ਗੰਢਾਈ ਸੀ ਨਾ ਅੱਜ, ਤੇ ਤੁਸੀਂ 2 ਰੁਪਈਏ ਦਿੱਤੇ, ਤੇ ਮੈਂ ਵੇਖ ਰਿਹਾ ਸੀ ਉਸ ਵਕਤ ਉਸ ਮੋਚੀ ਨੂੰ, ਤੇ ਉਹ 2 ਰੁਪਈਏ ਲੈ ਕੇ ਬੜਾ ਖੁਸ਼ ਸੀ। ਕਹਿੰਦਾ, ਮੈਂ ਵੀ ਮੋਚੀ ਬਣਾਂਗਾ ਤੇ ਇਦਾਂ ਕਿਰਤ ਕਰਕੇ ਆਪਣੇ ਪਰਿਵਾਰ ਪਾਲਾਂ। ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਕੰਮ ਕਦੇ ਵੀ ਨਾ ਛੋਟਾ ਹੈ, ਨਾ ਵੱਡਾ ਹੈ। ਤੁਹਾਡਾ ਕਿਰਦਾਰ ਕੀ ਹੈ, ਤੁਹਾਡੀ ਸੁਰਤ ਕੀ ਹੈ, ਤੁਹਾਡੇ ਵਿੱਚ ਇਮਾਨਦਾਰੀ ਕਿੰਨੀ ਕੁ ਹੈ, ਡਿਪੈਂਡ ਇੱਥੇ ਹੈ। ਤੇ ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਖੋਲ੍ਹਣ ਦੀ ਕੋਸ਼ਿਸ਼ ਕਰਾਂਗਾ, ਜਿਵੇਂ ਸਾਡੇ ਕਥਾਵਾਚਕ ਕਹਿੰਦੇ ਹੁੰਦੇ ਨੇ, ਇਹ ਪੰਕਤੀ ਲੈ ਲਈ ਜੇ ਤੇ ਇਹਨੂੰ ਖੋਲ੍ਹੀਏ। ਹੁਣ ਖੋਲ੍ਹਦੇ ਕਿੱਥੋਂ ਨੇ? ਇੱਕ ਤੁਕ ਦਸਮ ਗ੍ਰੰਥ ਚੋਂ ਚੱਕ ਲਈ, ਇੱਕ ਭਾਈ ਗੁਰਦਾਸ ਦੀਆਂ ਵਾਰਾਂ ਚੋਂ ਚੱਕ ਲਈ, ਇੱਕ ਸੂਰਜ ਪ੍ਰਕਾਸ਼ ਚੋਂ ਚੱਕ ਲਈ, ਤੇ ਇੱਕ ਤੁਕ ਗੁਰੂ ਗ੍ਰੰਥ ਸਾਹਿਬ ਦੀ ਲੈ ਲਈ। ਜਖਣਾ ਵੱਢ ਕੇ ਨਾ ਸਭ ਕੁਝ ਮਿੱਟੀ 'ਚ ਮਿਲਾ ਦਿੰਦੇ। ਤਾਂ ਜਿਹੜੀ ਮੈਂ ਗੱਲ ਕਰਨੀ ਹੈ, ਜਿਗਰਾ ਰੱਖਿਓ। ਇੱਕ ਹੋਰ ਉਦਾਹਰਨ ਦੇ ਦਿੰਦਾ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਝੋਲਾ ਛਾਪ ਡਾਕਟਰ ਹੁੰਦੇ ਨੇ ਨਾ, ਆਹ ਸਿੱਖ ਸਿਖਾ ਕੇ ਮਾੜਾ ਮੋਟਾ ਉੱਥੇ 4 ਮਹੀਨੇ ਲਾ ਲਏ, ਇਹਨਾਂ ਨੇ ਨਾ ਗਾਹਕ ਬਣਾਏ ਹੁੰਦੇ ਨੇ 30-40 ਕੁ ਪਿੰਡ ਵਿੱਚ। ਕਿਸੇ ਬੀਬੀ ਨੂੰ ਮਾੜਾ ਜਿਹਾ ਸਾਹ ਚੜ੍ਹਦਾ ਹੁੰਦਾ ਹੈ, ਗੋਡਾ ਪੀੜ ਹੁੰਦਾ ਹੁੰਦਾ ਹੈ, ਹਾਏ ਮਰ ਗਈ, ਸਿਰ ਦੁਖਦਾ ਹੈ, ਚੱਕਰ ਆਉਂਦੇ ਆ ਮੈਨੂੰ। ਉਦਾਂ ਦੀਆਂ 20-30 ਬੀਬੀਆਂ, 20-30 ਬਜ਼ੁਰਗ ਹੁੰਦੇ ਨੇ, ਉਹਨਾਂ ਤੋਂ 100 ਕੁ ਰੁਪਈਆ ਨੇ ਲੈਣਾ ਹੁੰਦਾ ਹੈ। ਮਤਲਬ 50 ਕੁ ਗਾਹਕ ਪੱਕੇ ਹੁੰਦੇ ਆ ਪਿੰਡ ਵਿੱਚ।
ਤੇ ਜੇ 50 ਰੁਪਏ ਵੀ ਲੈ ਲੈਣ ਇੱਕ ਤੋਂ, ਤਾਂ 2500 ਬਣ ਗਿਆ। ਦਵਾਈ ਕਿੰਨੀ ਹੁੰਦੀ ਹੈ? 200-400 ਦੀ। ਤੇ ਗੋਲੀਆਂ ਪੱਤੇ ਵਿੱਚੋਂ ਕੱਢ ਕੇ, ਕੁੱਟ ਕੇ ਪੁੜੀ ਬਣਾਈ ਹੁੰਦੀ ਹੈ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਗੋਲੀ ਕਿੰਨੀ ਹੁੰਦੀ ਹੈ। ਇਦਾਂ ਹੀ ਸਾਡੇ ਬਾਬੇ ਐ, ਇਹਨਾਂ ਨੇ ਵੀ ਆਪਣੇ ਗਾਹਕ ਬਣਾਏ ਹੁੰਦੇ ਆ ਵੀ ਆਹ ਸ਼ਰਧਾ ਵਾਲਾ ਹੈ। ਤੇ ਇਹਨੇ ਕਹਿਣਾ ਹੈ, ਬਾਬਾ ਜੀ ਤੁਹਾਨੂੰ ਦੇਖਣ ਤੋਂ ਬਿਨਾਂ ਤਾਂ ਸਕੂਨ ਹੀ ਨਹੀਂ ਆਉਂਦਾ, ਰੋਟੀ ਨਹੀਂ ਸਵਾਦ ਆਉਂਦੀ। ਤੇ ਇੱਕ ਡਿਜੀਟਲ ਬਾਬਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਬਹੁਤ ਵਿਚਾਰਾਂ ਨੇ ਜਿਨ੍ਹਾਂ ਦੇ ਨਾਲ ਸਹਿਮਤ ਹੈਗੇ ਆ, ਰਵਾਂਗੇ ਵੀ। ਪਰ ਜਦੋਂ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠੇ ਤੇ ਉਦੋਂ ਜਦੋਂ ਕਿਸੇ ਨੇ ਸਵਾਲ ਕੀਤਾ, ਉਦੋਂ ਭੇਡਾਂ ਨੇ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਹਾ ਨਹੀਂ, ਸਾਨੂੰ ਅਕਾਲ ਤਖਤ ਦੇ ਨਾਲ, ਰਹਿਤ ਮਰਯਾਦਾ ਦੇ ਨਾਲ ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਵੀ ਜਦੋਂ ਗੱਲ ਕਰਦਾ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਸਿੱਖ ਰਹਿਤ ਮਰਯਾਦਾ ਨੂੰ ਸਮਰਪਿਤ ਹਾਂ, ਪਰ ਜਿਨ੍ਹਾਂ ਦਾ ਕਬਜ਼ਾ ਹੈ ਅਕਾਲ ਤਖਤ ਤੇ, ਉਹ ਕਮੀਣੇ ਨੇ, ਉਹ ਖੱਚ ਨੇ, ਉਹ ਮੰਗ ਖਾਣੇ ਨੇ। ਅਸੀਂ ਉਹਨਾਂ ਦੀਆਂ ਜੁੱਤੀਆਂ ਵਿੱਚ ਨਹੀਂ ਬਹਿੰਦੇ। ਉਸ ਸਟੈਂਡ ਤੇ ਬੂਟਾ ਸਿੰਘ ਅੱਜ ਵੀ ਖੜ੍ਹਾ ਹੈ। ਪਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਂ ਤਾਂ ਲੈ ਨਹੀਂ ਸਕਦੇ ਹੁਣ, ਜਵਾਬ ਦੇਣਾ ਔਖਾ ਹੁੰਦਾ ਹੈ। ਲੈ ਲੋਕ ਕੁਝ ਕਹਿੰਦੇ ਨੇ, ਇਹਨੂੰ ਪੈਸੇ ਦੀ ਲੋੜ ਸੀ, ਇਹਨੂੰ ਗੱਡੀਆਂ ਦੀ ਲੋੜ ਸੀ। ਜਦੋਂ ਮੈਂ ਪੁਜਾਰੀ ਸੀ, ਮਤਲਬ ਜਦੋਂ ਮੈਂ ਪਖੰਡਵਾਦ ਕਰਦਾ ਸੀ, ਉਦੋਂ ਵੀ ਲੋਕਾਂ ਨੇ ਕੋਈ ਘਾਟ ਨਹੀਂ ਰੱਖੀ ਗੱਡੀਆਂ ਦੀ। ਆਹ ਡਿਫੈਂਡਰ ਦਿੱਤੀ, ਹੁਣ ਵੀ ਨਹੀਂ ਰੱਖੀ। ਹੁਣ ਮੈਂ ਕੈਨੇਡਾ ਚੱਲਿਆ, ਪਹਿਲਾਂ ਅਮਰੀਕਾ ਗਿਆ ਸੀ ਤੇ ਉੱਥੋਂ ਵੀ ਲੋਕਾਂ ਨੇ ਡਾਲਰ ਇਕੱਠੇ ਕਰਕੇ ਦੇ ਦੇਣੇ ਨੇ। ਯਾਨੀ ਕਿ ਇਹ ਡਿਜੀਟਲ ਮੰਗਤੇ ਨੇ, ਇਹਨਾਂ ਦੇ ਵੀ ਇਹ ਗਾਹਕ ਬਣਾਏ ਹੁੰਦੇ ਨੇ। ਤੁਸੀਂ ਦੇਖਿਆ ਹੋਣਾ, ਮੌਮ ਦੇ ਨਾਂ ਤੇ ਇੱਕ ਉੱਥੇ ਸ਼ਾਪ ਬਣਾਈ ਹੈ, ਡੇਅਰੀ ਹੁੰਦੀ ਹੈ, ਇੱਕ ਡੇਅਰੀ ਹੁੰਦੀ ਹੈ, ਹੁਣ ਮੈਨੂੰ ਇਹ ਸ਼ਬਦਾਂ ਬਾਰੇ ਨਹੀਂ ਪਤਾ, ਉਹ ਜਿੱਥੇ ਖਾਣ ਪੀਣ ਦੀਆਂ ਚੀਜ਼ਾਂ ਰੱਖੀਆਂ ਨੇ ਉੱਥੇ। ਹਾਂ, 2500 ਨੂੰ ਗਾਂ ਦਾ ਘਿਓ, ਫਿਰ ਵਿਦਆਊਟ ਸ਼ੂਗਰ ਬਿਸਕੁਟ ਵਧੀਆ, ਨਹੀਂ ਕੁੱਕੀ ਕਹੀਏ, ਕਿਉਂਕਿ ਬਾਬਾ ਜੀ ਫੋਰਨ ਜਾਂਦੇ ਨੇ, ਤੇ ਸ਼ਹਿਦ ਤੇ ਵਧੀਆ ਕਾਜੂ ਕਤਲੀ ਬਰਫੀ, ਮਿਲਕ ਬਦਾਮ ਤੇ ਆਈਸਕ੍ਰੀਮ ਵਧੀਆ, ਕਈ ਪ੍ਰਕਾਰ ਦੀ ਲੱਸੀ, ਉਹ ਸਾਰਾ ਕੁਝ ਮਿਲਦਾ ਉੱਥੇ।
ਤੇ ਉੱਥੇ ਸ਼ਾਇਦ ਸਕੈਨਰ ਵੀ ਰੱਖੇ ਨੇ, ਗੂਗਲ ਪੇ ਵੀ ਚੱਲਦਾ। ਯਾਨੀ ਕਿ ਇਹ ਡਿਜੀਟਲ ਮੰਗਤੇ ਨੇ ਤੇ ਉੱਥੋਂ ਹੀ ਡੱਬੇ ਖਰੀਦੇ ਜਾਂਦੇ ਨੇ। ਅੰਦਰ ਅਰਾੜੇ ਵਾਲਾ ਈਸਰ ਸਿੰਘ ਬਣ ਕੇ ਬੈਠਾ ਹੁੰਦਾ। ਡੱਬਾ ਵੀ ਉੱਥੋਂ ਖਰੀਦਿਆ ਅਗਲੇ ਨੇ 1000 ਰੁਪਏ ਦਾ, ਤੇ ਉੱਪਰ 2000 ਦਾ ਰੱਖ ਕੇ 5-500 ਦੇ ਚਾਰ ਨੋਟ ਬਾਬਾ ਜੀ ਨੂੰ ਫੜਾ ਤੇ। ਫਿਰ ਉਦੋਂ ਬਾਅਦ ਬਾਬਾ ਜੀ ਨੇ ਪੌਡਕਾਸਟ ਵੀ ਕਰਨਾ ਹੋਣਾ, ਬੜੀ ਸਵਾਦ ਹੈ। ਇਹ ਜਿਹੜਾ ਲੱਡੂ ਸੀ, ਇਹ ਕਾਹਦਾ ਬਣਿਆ? ਇਹ ਜੀ ਉਹ ਬਣਿਆ ਪਤਾ ਨਹੀਂ ਬਰੂਦ ਦਾ, ਪਤਾ ਨਹੀਂ, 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 ਨਾਰੀਅਲ ਦਾ। ਬੜਾ ਸਵਾਦ ਆਇਆ। ਕੱਪ ਚਾਹ ਦਾ ਵੀ ਪੀ ਲਿਆ, ਬੜਾ ਆਨੰਦ ਆਇਆ। ਇਹ ਬਣਿਆ ਕਿੱਥੋਂ ਹੈ? ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਇਹ ਤਾਂ ਪਟਿਆਲੇ ਤੋਂ ਆਉਂਦਾ, ਹੁਣ ਸ਼ਾਪ ਇੱਥੇ ਖੁੱਲ੍ਹਣੀ ਹੈ ਇਹ। ਕਿਉਂਕਿ ਪੁੱਛ ਲਿਆ ਸੀ, ਇਹ ਡੱਬਾ ਕਿੰਨੇ ਦਾ? ਇਹ ਬਾਬਾ ਜੀ 1200 ਰੁਪਏ ਦਾ ਆਇਆ। ਤੇ ਉਹੀ ਡੱਬਾ ਹੁਣ ਢੱਡਰੀਆਂ ਵਾਲਿਆਂ ਤੋਂ 1500 ਦਾ ਮਿਲਦਾ। ਇਹ ਉਹ ਡਿਜੀਟਲ ਮੰਗਤੇ ਨੇ। ਅੱਛਾ, ਤੇ ਜਦੋਂ ਬੂਟਾ ਸਿੰਘ ਨੂੰ ਬਦਨਾਮ ਕਰਨਾ ਹੈ, ਇਹ ਤਾਂ ਗੋਲਕ ਚੋਰ ਹੈ, 5 ਡਾਲਰ ਚੱਕ ਲਏ ਨੇ। ਕਮਾਲ ਹੋ ਗਈ ਬਾਬਾ ਜੀ। ਮੈਂ ਤਾਂ ਨਾਨਕ ਦੇ ਦਰ ਦਾ ਇੱਕ ਕੂਕਰ ਹਾਂ, ਛੋਟਾ ਜਿਹਾ। ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ। ਮੈਨੂੰ ਆਪਣਾ ਪਰਿਵਾਰ ਚਲਾਉਣ ਵਾਸਤੇ ਜਿੰਨਾ ਖਰਚਾ ਚਾਹੀਦਾ ਨਾ, ਓਨਾ ਖਰਚਾ ਮੈਨੂੰ ਗੁਰਦੁਆਰੇ ਵਾਲੇ ਦੇ ਨਹੀਂ ਸਕਦੇ। ਜ਼ਲੀਲ ਕਰਦੇ ਸੀ। ਗਿਆਨੀ ਜੀ, ਆਹ ਰੁਮਾਲੇ ਤੇ 100 ਰੁਪਈਆ ਪਿਆ ਸੀ, ਕਿੱਧਰ ਗਿਆ ਇਹ? ਗਿਆਨੀ ਜੀ, ਤੁਸੀਂ ਅਰਦਾਸ ਕੀਤੀ ਸੀ, ਆਹ 200 ਰੁਪਈਆ ਤੁਸੀਂ ਗੋਲਕ ਵਿੱਚ ਪਾਇਆ ਨਹੀਂ। ਇਦਾਂ ਜਲੀਲ ਕਰਦੇ ਸੀ। ਕਰਦੇ ਕੌਣ ਸੀ? ਜਿਨ੍ਹਾਂ ਦੇ ਘਰੇ ਤਾੜ ਤਾੜ ਛਿੱਤਰ ਪੈਂਦੇ ਸੀ। ਘਰ ਵਾਲੇ ਕਹਿੰਦੇ, "ਕੱਢ ਧਾਰ, ਚੱਕ ਪੋਤਾ, ਚੱਕ ਪੋਤੀ, ਚੱਲ ਗੁਰਦੁਆਰੇ।" ਤੇ ਉਹ ਆ ਕੇ ਜਲੀਲ ਕਰਦੇ ਸੀ। ਤੇ ਹੁਣ ਭਾਈ ਸਾਹਿਬ ਸਫਾਈਆਂ ਦੇਈ ਜਾਂਦੇ ਆ, ਮੇਰੇ ਚਾਹੁਣ ਵਾਲਿਆਂ ਨੇ ਨਾ ਮੈਨੂੰ ਪਹਿਲਾਂ ਕਮੀ ਰੱਖੀ ਛੱਡੀ, ਨਾ ਹੁਣ ਛੱਡਣਗੇ। ਬਾਬਾ ਜੀ, ਮੈਂ ਜਿਹੜੀ ਹੁਣ ਗੱਲ ਕਹਿਣ ਲੱਗਾ, ਇਹਨੂੰ ਖਾਨੇ 'ਚ ਪਾ ਲਿਓ, ਜਿਹੜਾ ਕੋਈ ਪ੍ਰਚਾਰਕ ਸੁਣਦਾ ਹੋਵੇ। ਇਹ ਗੱਲ ਬੂਟਾ ਸਿੰਘ ਕਹਿੰਦਾ ਹੈ। ਮੈਂ ਕਹਿੰਦਾ, ਜਿਹੜਾ ਗੁਰਦੁਆਰੇ 'ਚ ਗ੍ਰੰਥੀ ਰੱਖਣਾ, ਉਹਦੀ ਘੱਟੋ ਘੱਟ 50,000 ਰੁਪਈਆ ਤਨਖਾਹ ਹੋਵੇ, ਉਹਦੇ ਕੋਲੇ ਗੱਡੀ ਹੋਵੇ, ਵਧੀਆ ਕੋਠੀ ਹੋਵੇ, ਵਧੀਆ ਮੋਬਾਈਲ ਹੋਵੇ, ਉਹਦੇ ਬੱਚੇ ਵਧੀਆ ਸਕੂਲਾਂ ਵਿੱਚ ਪੜ੍ਹਦੇ ਹੋਣ। ਤੁਸੀਂ 2 ਕਰੋੜ ਦੀ ਗੱਡੀ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਤੁਹਾਡੇ ਕੋਲੇ ਨਾ ਈਸਾਈਆਂ ਦੇ ਪੋਪ ਵਾਂਗੂ 10 ਕਰੋੜ ਦੀ ਗੱਡੀ ਹੋਵੇ। ਸਾਨੂੰ ਇੱਥੋਂ ਐਲਰਜੀ ਨਹੀਂ।
ਤੁਸੀਂ ਇੱਕ ਸੂਟ ਜਿਹੜਾ ਪਾਉਂਦੇ ਹੋ ਨਾ, 20,000 ਦਾ ਹੋਵੇ। ਤੁਹਾਡੇ ਘੜੀ ਨਾ ਜਿਹੜੀ ਬੀਬੀ ਆ ਲਾਉਂਦੀ ਸੀ ਨਾ ਥਾਰ ਵਾਲੀ 30 ਲੱਖ ਦੀ, ਉਹ ਮੈਨੂੰ ਕੰਪਨੀ ਦਾ ਨਾਂ ਨਹੀਂ, ਉਦੋਂ ਵੀ ਮਹਿੰਗੀ ਹੋਵੇ ਘੜੀ ਲਾਓ, ਖੁਸ਼ ਹਾਂ। ਜੇ ਮੈਂ ਕਿਤੇ ਇੰਨਾ ਅਮੀਰ ਬਣ ਗਿਆ, ਮੈਂ ਵੀ ਤੁਹਾਨੂੰ ਕਿਤੇ 5 ਕਰੋੜ ਵਾਲੀ ਗੱਡੀ ਦਿਉ, ਇਹ ਮੇਰੀ ਮਨਸ਼ਾ ਹੈ। ਪਰ ਪ੍ਰੋਬਲਮ ਪਤਾ ਕਿੱਥੋਂ ਹੋਈ? ਮੈਂ ਕਿਹਾ ਸੀ ਨਰੈਣੂ ਮਹੰਤਾਂ ਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ ਪ੍ਰਚਾਰਕ ਨਹੀਂ ਹੋ ਸਕਦੇ। ਦਿਖਾਇਓ ਬਹਾ ਕੇ ਬੂਟਾ ਸਿੰਘ ਨੂੰ। ਉਹ ਜਿਹੜਾ ਨਿਊਜ਼ੀਲੈਂਡ ਬੈਠਾ ਬਹੁ ਬਹੁ ਕਰਦਾ ਹੁੰਦਾ ਨਾ, ਤੇ ਉਹਨੂੰ ਪੁੱਛ ਲਿਓ, ਹੁਣ ਉਹ ਸਫਾਈਆਂ ਦੇ ਰਿਹਾ। ਮੈਂ ਗੱਲ ਇਹ ਕਹੀ ਸੀ ਵੀ ਅਸੀਂ ਨਰੈਣੂ ਮਹੰਤਾਂ ਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ ਨੂੰ ਪ੍ਰਵਾਨ ਨਹੀਂ ਕਰਾਂਗੇ, ਨਾ ਪਹਿਲਾਂ ਕੀਤਾ, ਨਾ ਅੱਜ ਕਰਾਂਗੇ। ਜੇ ਜੁਰਤ ਹੋਵੇ ਨਰੈਣੂ ਮਹੰਤਾਂ ਵਿੱਚ ਤਾਂ ਬੁਲਾ ਕੇ ਦਿਖਾਉਣ, ਜੇ ਜਲੂਸ ਨਾ ਕੱਢਦੇ ਪੂਰੀ ਦੁਨੀਆ ਦੇ ਵਿੱਚ ਵੀ ਬੂਟਾ ਸਿੰਘ ਹੈ ਕੌਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।